ਤਾਂ ਪੰਜਾਬੀ ਜਿੱਥੇ ਵੀ ਜਾਂਦੇ ਨੇ, ਮਿਹਨਤ ਦੇ ਨਾਲ ਆਪਣਾ ਇੱਕ ਨਵਾਂ ਮੁਕਾਮ ਹਾਸਲ ਕਰਦੇ ਨੇ ਔਰ ਇਸੇ ਤਰੀਕੇ ਦੀ ਤਸਵੀਰ ਆਸਟ੍ਰੇਲੀਆ ਤੋਂ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਪੰਜਾਬ ਦਾ ਮੁੰਡਾ ਜਿਸ ਨੂੰ ਐਮਪੀ ਦੀ ਟਿਕਟ ਦਿੱਤੀ ਗਈ ਹੈ, ਬਲਦੇਵ ਸਿੰਘ ਸਨੀ, ਜੋ ਕਿ ਲੁਧਿਆਣਾ ਦਾ ਰਹਿਣ ਵਾਲਾ ਹੈ, ਕੁਝ ਸਾਲ ਪਹਿਲਾਂ ਆਸਟ੍ਰੇਲੀਆ ਗਿਆ ਸੀ। ਉੱਥੇ ਜਾ ਕੇ ਟਰੈਕਟਰ ਦਾ ਕੰਮ ਕੀਤਾ ਜਾਂਦਾ ਉਸ ਦੇ ਵੱਲੋਂ, ਉੱਥੇ ਜਾ ਕੇ ਟੈਕਸੀ ਵੀ ਚਲਾਈ ਜਾਂਦੀ ਹੈ ਔਰ ਇਸ ਤੋਂ ਇਲਾਵਾ ਘੋੜਿਆਂ ਦੇ ਫਾਰਮ ਦੇ ਵਿੱਚ ਕੰਮ ਕੀਤਾ ਜਾਂਦਾ ਹੈ। ਪਰ ਬਾਵਜੂਦ ਇਸ ਦੇ ਉੱਥੇ ਉਸ ਨੂੰ ਐਮਪੀ ਦੀ ਟਿਕਟ ਦੇ ਨਾਲ ਨਵਾਜਿਆ ਗਿਆ। ਤਾਂ ਲੁਧਿਆਣਾ ਦਾ ਮੁੰਡਾ ਆਸਟ੍ਰੇਲੀਆ ਦੇ ਵਿੱਚ ਜਾ ਕੇ ਪੰਜਾਬ ਦਾ ਨਾਮ ਰੌਸ਼ਨ ਕਰ ਰਿਹਾ ਹੈ। ਦੱਸ ਦਈਏ ਕਿ ਸਨੀ ਦੀ ਪਤਨੀ ਕੁਝ ਸਾਲ ਪਹਿਲਾਂ ਪੜ੍ਹਾਈ ਲਈ ਆਸਟ੍ਰੇਲੀਆ ਗਈ ਸੀ, ਉਸ ਤੋਂ ਬਾਅਦ ਸਨੀ ਵੀ ਆਸਟ੍ਰੇਲੀਆ ਚਲਾ ਜਾਂਦਾ ਹੈ ਔਰ ਉਸ ਤੋਂ ਬਾਅਦ ਉਸ ਦੇ ਵੱਲੋਂ ਉੱਥੇ ਮਿਹਨਤ ਕੀਤੀ ਜਾਂਦੀ ਹੈ, ਆਪਣਾ ਅੰਪਾਇਰ ਉੱਥੇ ਜਾ ਕੇ ਖੜਾ ਕੀਤਾ ਜਾਂਦਾ ਹੈ। ਤਾਂ ਜਿਸ ਦੇ ਸਿਰ ਦੇ ਉੱਤੇ ਦੱਸ ਦਈਏ ਕਿ ਪੋਰਟ ਅਗਸਟਾ ਦੇ ਵਿੱਚ ਸਨੀ ਦੋ ਵਾਰ ਕੌਂਸਲਰ ਰਹਿ ਚੁੱਕਾ ਹੈ ਔਰ ਹੁਣ ਸਨੀ ਨੂੰ ਐਮਪੀ ਦੀ ਟਿਕਟ ਦਿੱਤੀ ਗਈ ਹੈ। ਤਾਂ ਲਿਬਰਲ ਪਾਰਟੀ ਦੇ ਵੱਲੋਂ ਐਮਪੀ ਦੀ ਟਿਕਟ ਦੇ ਕੇ ਨਵਾਜਿਆ ਗਿਆ। ਤਾਂ ਲੁਧਿਆਣਾ ਦਾ ਮੁੰਡਾ ਜੇਕਰ ਐਮਪੀ ਉੱਥੇ ਬਣ ਜਾਂਦਾ ਹੈ ਤਾਂ ਫਿਰ ਪੰਜਾਬ ਦਾ ਨਾਮ ਆਸਟ੍ਰੇਲੀਆ ਦੇ ਵਿੱਚ ਰੌਸ਼ਨ ਕਰੇਗਾ। ਤਾਂ ਦੋ ਵਾਰ ਕੌਂਸਲਰ ਵੀ ਰਹਿ ਚੁੱਕਾ ਹੈ ਸਨੀ। ਦੱਸਿਆ ਜਾ ਰਿਹਾ ਹੈ ਕਿ ਦੋ ਵਾਰ ਉੱਥੇ ਕੌਂਸਲਰ ਦੀ ਜੋ ਟਿਕਟ ਉਸ ਨੂੰ ਦਿੱਤੀ ਗਈ ਤੇ ਦੋਵੇਂ ਵਾਰ ਜਿੱਤ ਹਾਸਲ ਕੀਤੀ ਗਈ ਹੈ ਸਨੀ ਦੇ ਵੱਲੋਂ। ਉੱਥੇ ਆਪਣੇ ਇਲਾਕੇ ਦੇ ਵਿੱਚ ਕਾਫੀ ਜੋ ਵਿਕਾਸ ਦੇ ਕੰਮ ਨੇ ਉਹ ਕਰਵਾਏ ਗਏ ਨੇ, ਜਿਸ ਦੇ ਚੱਲਦੇ ਲੋਕਾਂ ਦੇ ਵਿੱਚ ਸਨੀ ਦੀ ਇੱਕ ਵਧੀਆ ਸਾਖ ਹੈ ਔਰ ਇਸੇ ਦੇ ਚੱਲਦੇ ਹੁਣ ਇਹ ਸਨੀ ਨੂੰ ਐਮਪੀ ਦੀ ਟਿਕਟ ਦੇ ਨਾਲ ਨਵਾਜਿਆ ਗਿਆ। ਤਾਂ ਦੱਸ ਦਈਏ ਕਿ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਚੌਵੀ ਤੱਕ ਦੋ ਵਾਰ ਕੌਂਸਲਰ ਚੋਣਾਂ ਜਿੱਤ ਚੁੱਕਾ ਹੈ ਸਨੀ ਔਰ ਆਪਣੇ ਏਰੀਏ ਦੇ ਵਿੱਚ ਡਿਵੈਲਪਮੈਂਟ ਦੇ ਜਿਹੜੇ ਉਸ ਦੇ ਵੱਲੋਂ ਕੰਮ ਕੀਤੇ ਗਏ ਨੇ, ਉਸ ਨੂੰ ਲੈ ਕੇ ਲੋਕਾਂ ਦਾ ਮਨਾਂ ਮੋਹੀ ਪਿਆਰ ਉਸ ਨੂੰ ਮਿਲਦਾ ਰਿਹਾ ਔਰ ਇਸੇ ਨੂੰ ਦੇਖਦੇ ਹੋਏ ਐਮਪੀ ਦੀ ਟਿਕਟ ਉਸ ਨੂੰ ਦਿੱਤੀ ਗਈ ਹੈ। ਤਾਂ ਮਾਰਚ ਦੋ ਹਜ਼ਾਰ ਛੱਬੀ ਦੇ ਵਿੱਚ ਇੱਥੇ ਚੋਣਾਂ ਹੋਣ ਵਾਲੀਆਂ ਨੇ ਔਰ ਉਹਨਾਂ ਦੇ ਵਿੱਚ ਲਿਬਰਲ ਪਾਰਟੀ ਦੇ ਵੱਲੋਂ ਐਮਪੀ ਦੀ ਚੋਣ ਲਈ ਬਲਦੇਵ ਸਿੰਘ ਸਨੀ ਨੂੰ ਖੜਾ ਕੀਤਾ ਗਿਆ ਹੈ। ਔਰ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਜਿਹੜਾ ਪਰਿਵਾਰ ਹੈ ਉਹਦੇ ਵਿੱਚ ਖੁਸ਼ੀ ਦੀ ਲਹਿਰ ਹੈ। ਉਹਨਾਂ ਦੇ ਪਿਤਾ ਜਗਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦਾ ਬੇਟਾ ਬੇਹੱਦ ਹੋਣਹਾਰ ਹੈ। ਉਸ ਦੇ ਵੱਲੋਂ ਆਸਟ੍ਰੇਲੀਆ ਦੇ ਵਿੱਚ ਜਾ ਕੇ ਪਹਿਲਾਂ ਟੈਕਸੀ ਡਰਾਈਵਰ ਦਾ ਕੰਮ ਕੀਤਾ ਗਿਆ, ਬਾਅਦ ਵਿੱਚ ਉੱਥੇ ਇੱਕ ਕੰਪਨੀ ਦੇ ਵਿੱਚ ਮੈਨੇਜਰ ਬਣੇ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਉੱਥੇ ਕਾਰੋਬਾਰ ਸ਼ੁਰੂ ਕਰ ਦਿੱਤਾ। ਤਾਂ ਪੋਰਟ ਅਗਸਟਾ ਦੇ ਵਿੱਚ ਲੋਕਾਂ ਦੇ ਵਿੱਚ ਉਹਨਾਂ ਦੀ ਕਾਫੀ ਸਾਖ ਹੈ, ਲੋਕਾਂ ਦੇ ਵੱਲੋਂ ਉਹਨਾਂ ਨੂੰ ਕਾਫੀ ਪਿਆਰ ਕੀਤਾ ਜਾਂਦਾ ਔਰ ਇਸੇ ਦੇ ਚਲਦੇ ਦੋ ਵਾਰ ਕੌਂਸਲਰ ਦੀਆਂ ਚੋਣਾਂ ਵੀ ਉਹ ਜਿੱਤ ਚੁੱਕੇ ਨੇ। ਤਾਂ ਹੁਣ ਰੂਲਿੰਗ ਜਿਹੜੀ ਪਾਰਟੀ ਹੈ ਉਸ ਦੇ ਵੱਲੋਂ ਆਪਣਾ ਉਮੀਦਵਾਰ ਐਲਾਨਿਆ ਗਿਆ। ਦੱਸਿਆ ਜਾ ਰਿਹਾ ਕਿ ਬਾਰ੍ਹਵੀਂ ਪਾਸ ਕਰਕੇ ਪਹਿਲਾਂ ਆਪਣੇ ਪਿਤਾ ਦੇ ਨਾਲ ਇੱਥੇ ਕੰਮ ਕੀਤਾ ਉਸਨੇ ਔਰ ਆਪਣੇ ਪਿਤਾ ਜਗਜੀਤ ਸਿੰਘ ਦੇ ਨਾਲ ਟਰੈਕਟਰ ਪਾਰਟ ਜਿਹੜੀ ਟਰੈਕਟਰ ਦੇ ਪਾਰਟਸ ਬਣਾਉਣ ਦੀ ਇੱਕ ਛੋਟੀ ਜਿਹੀ ਫੈਕਟਰੀ ਉਹ ਲਗਾਉਂਦਾ ਹੈ। ਉਸ ਤੋਂ ਬਾਅਦ ਜਦੋਂ ਫੈਕਟਰੀ ਦੇ ਵਿੱਚ ਪ੍ਰੋਡਕਸ਼ਨ ਦੇ ਨਾਲ ਨਾਲ ਹਿਸਾਬ ਕਿਤਾਬ ਦਾ ਜਿੰਮਾ ਵੀ ਉਸ ਦੇ ਵੱਲੋਂ ਸੰਭਾਲਿਆ ਜਾਂਦਾ ਔਰ ਉਸ ਤੋਂ ਬਾਅਦ ਜਦੋਂ ਆਸਟ੍ਰੇਲੀਆ ਚਲਾ ਜਾਂਦਾ ਹੈ ਤਾਂ ਆਸਟ੍ਰੇਲੀਆ ਜਾ ਕੇ ਵੀ ਉਸ ਦੀ ਜਿਹੜੀ ਮਿਹਨਤ ਹੈ ਉਹ ਰੁਕਦੀ ਨਹੀਂ, ਤਾਂ ਲਗਾਤਾਰ ਉਸ ਦੇ ਵੱਲੋਂ ਉੱਥੇ ਵੀ ਕੰਮ ਕੀਤਾ ਜਾਂਦਾ, ਜਿਸ ਤੋਂ ਬਾਅਦ ਇੱਕ ਵੱਡਾ ਅੰਪਾਇਰ ਉਸ ਦੇ ਵੱਲੋਂ ਉੱਥੇ ਖੋਲ੍ਹ ਲਿਆ ਜਾਂਦਾ ਹੈ। ਤਾਂ ਦੱਸਿਆ ਜਾ ਰਿਹਾ ਕਿ ਸਨੀ ਦਸਵੀਂ ਕਲਾਸ ਤੋਂ ਬਾਅਦ, ਬਾਰ੍ਹਵੀਂ ਕਲਾਸ ਤੋਂ ਬਾਅਦ ਸਟੱਡੀ ਵੀਜ਼ਾ ਦੇ ਉੱਤੇ ਆਸਟ੍ਰੇਲੀਆ ਗਿਆ ਸੀ ਔਰ ਜਿਹੜੀ ਸਨੀ ਦੀ ਪਤਨੀ ਹੈ ਉਹ ਵੀ ਸਟੱਡੀ ਵੀਜ਼ਾ ਦੇ ਉੱਤੇ ਆਸਟ੍ਰੇਲੀਆ ਗਈ ਸੀ ਔਰ ਉੱਥੇ ਸਨੀ ਵੀ ਉਹਨਾਂ ਦੇ ਨਾਲ ਪਹੁੰਚ ਜਾਂਦਾ ਔਰ ਉਸ ਤੋਂ ਬਾਅਦ ਉੱਥੇ ਜਾ ਕੇ ਉਹਨਾਂ ਵੱਲੋਂ ਆਪਣੇ ਜਿਹੜੇ ਖਰਚੇ ਚਲਾਉਣ ਲਈ ਕਈ ਛੋਟੇ-ਮੋਟੇ ਕੰਮ ਕੀਤੇ ਜਾਂਦੇ ਨੇ। ਪਰ ਹੁਣ ਪੰਜਾਬੀਆਂ ਲਈ ਇਹ ਬੇਹੱਦ ਮਾਣ ਵਾਲੀ ਗੱਲ ਹੈ ਕਿ ਸਨੀ ਨੂੰ ਉੱਥੇ ਐਮਪੀ ਦੀ ਟਿਕਟ ਦੇ ਕੇ ਨਵਾਜਿਆ ਗਿਆ। ਦੇਖਣਾ ਹੋਵੇਗਾ ਕਿ ਸਨੀ ਇਹਨਾਂ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਦਾ ਹੈ ਜਾਂ ਨਹੀਂ। ਪਰ ਦੱਸ ਦਈਏ ਕਿ ਆਸਟ੍ਰੇਲੀਆ ਦੇ ਵਿੱਚ ਸਨੀ ਦਾ ਸਫ਼ਰ ਇੰਨਾ ਸੌਖਾ ਨਹੀਂ ਸੀ। ਇਸ ਤੋਂ ਪਹਿਲਾਂ ਉੱਥੇ ਉਸ ਨੂੰ ਨਸਲਵਾਦ ਦਾ ਸਾਹਮਣਾ ਵੀ ਕਰਨਾ ਪਿਆ। ਇੱਕ ਵੀਡੀਓ ਵੀ ਵਾਇਰਲ ਹੋਈ ਸੀ ਜਿਸ ਦੇ ਵਿੱਚ ਨਸਲੀ ਟਿੱਪਣੀਆਂ ਸਨੀ ਦੇ ਉੱਤੇ ਕੀਤੀਆਂ ਗਈਆਂ ਸੀ। ਪਰ ਇਹਨਾਂ ਸਾਰੀਆਂ ਗੱਲਾਂ ਨੂੰ ਇੱਕ ਪਾਸੇ ਰੱਖਦੇ ਹੋਏ, ਇਹਨਾਂ ਸਾਰੀਆਂ ਰੁਕਾਵਟਾਂ ਨੂੰ ਪਾਰ ਕਰਦੇ ਹੋਏ ਸਨੀ ਆਸਟ੍ਰੇਲੀਆ ਦੇ ਪੋਰਟ ਅਗਸਟਾ ਦਾ ਇੱਕ ਮੰਨਿਆ ਪਰਮੰਨਿਆ ਨਾਮ ਬਣ ਚੁੱਕਾ ਹੈ। ਤਾਂ ਹੁਣ ਐਮਪੀ ਦੀ ਟਿਕਟ ਦੇ ਕੇ ਉੱਥੋਂ ਦੀ ਜਿਹੜੀ ਰੂਰਲ ਪਾਰਟੀ ਹੈ ਉਸ ਦੇ ਵੱਲੋਂ ਨਵਾਜਿਆ ਗਿਆ ਹੈ। ਤਾਂ ਦੇਖਣਾ ਹੋਵੇਗਾ ਕਿ ਬਲਦੇਵ ਸਿੰਘ ਸਨੀ ਆਸਟ੍ਰੇਲੀਆ ਦੇ ਵਿੱਚ ਐਮਪੀ ਬਣਦਾ ਹੈ ਜਾਂ ਫਿਰ ਨਹੀਂ। ਟਰੈਕਟਰ ਦਾ ਕੰਮ ਕੀਤਾ ਜਾਂਦਾ ਉਸ ਦੇ ਵੱਲੋਂ, ਉੱਥੇ ਜਾ ਕੇ ਟੈਕਸੀ ਵੀ ਚਲਾਈ ਜਾਂਦੀ ਹੈ ਔਰ ਇਸ ਤੋਂ ਇਲਾਵਾ ਘੋੜਿਆਂ ਦੇ ਫਾਰਮ ਦੇ ਵਿੱਚ ਕੰਮ ਕੀਤਾ ਜਾਂਦਾ ਹੈ। ਪਰ ਬਾਵਜੂਦ ਇਸ ਦੇ ਉੱਥੇ ਉਸ ਨੂੰ ਐਮਪੀ ਦੀ ਟਿਕਟ ਦੇ ਨਾਲ ਨਵਾਜਿਆ ਗਿਆ ਹੈ। ਤਾਂ ਲੁਧਿਆਣਾ ਦਾ ਮੁੰਡਾ ਆਸਟ੍ਰੇਲੀਆ ਦੇ ਵਿੱਚ ਜਾ ਕੇ ਪੰਜਾਬ ਦਾ ਨਾਮ ਰੌਸ਼ਨ ਕਰ ਰਿਹਾ ਹੈ। ਦੱਸ ਦਈਏ ਕਿ ਸਨੀ ਦੀ ਪਤਨੀ ਕੁਝ ਸਾਲ ਪਹਿਲਾਂ ਪੜ੍ਹਾਈ ਲਈ ਆਸਟ੍ਰੇਲੀਆ ਗਈ ਸੀ। ਉਸ ਤੋਂ ਬਾਅਦ ਸਨੀ ਵੀ ਆਸਟ੍ਰੇਲੀਆ ਚਲਾ ਜਾਂਦਾ ਹੈ ਔਰ ਉਸ ਤੋਂ ਬਾਅਦ ਉਸ ਦੇ ਵੱਲੋਂ ਉੱਥੇ ਮਿਹਨਤ ਕੀਤੀ ਜਾਂਦੀ ਹੈ, ਆਪਣਾ ਅੰਪਾਇਰ ਉੱਥੇ ਜਾ ਕੇ ਖੜਾ ਕੀਤਾ ਜਾਂਦਾ ਹੈ। ਤਾਂ ਜਿਸ ਦੇ ਸਿਰ ਦੇ ਉੱਤੇ ਦੱਸ ਦਈਏ ਕਿ ਪੋਰਟ ਅਗਸਟਾ ਦੇ ਵਿੱਚ ਸਨੀ ਦੋ ਵਾਰ ਕੌਂਸਲਰ ਰਹਿ ਚੁੱਕਾ ਹੈ ਔਰ ਹੁਣ ਸਨੀ ਨੂੰ ਐਮਪੀ ਦੀ ਟਿਕਟ ਦਿੱਤੀ ਗਈ ਹੈ। ਤਾਂ ਲਿਬਰਲ ਪਾਰਟੀ ਦੇ ਵੱਲੋਂ ਐਮਪੀ ਦੀ ਟਿਕਟ ਦੇ ਕੇ ਨਵਾਜਿਆ ਗਿਆ। ਤਾਂ ਲੁਧਿਆਣਾ ਦਾ ਮੁੰਡਾ ਜੇਕਰ ਐਮਪੀ ਉੱਥੇ ਬਣ ਜਾਂਦਾ ਹੈ ਤਾਂ ਫਿਰ ਪੰਜਾਬ ਦਾ ਨਾਮ ਆਸਟ੍ਰੇਲੀਆ ਦੇ ਵਿੱਚ ਰੌਸ਼ਨ ਕਰੇਗਾ। ਤਾਂ ਦੋ ਵਾਰ ਕੌਂਸਲਰ ਵੀ ਰਹਿ ਚੁੱਕਾ ਹੈ ਸਨੀ। ਦੱਸਿਆ ਜਾ ਰਿਹਾ ਹੈ ਕਿ ਦੋ ਵਾਰ ਉੱਥੇ ਕੌਂਸਲਰ ਦੀ ਜੋ ਟਿਕਟ ਉਸ ਨੂੰ ਦਿੱਤੀ ਗਈ ਤੇ ਦੋਵੇਂ ਵਾਰ ਜਿੱਤ ਹਾਸਲ ਕੀਤੀ ਗਈ ਹੈ ਸਨੀ ਦੇ ਵੱਲੋਂ। ਉੱਥੇ ਆਪਣੇ ਇਲਾਕੇ ਦੇ ਵਿੱਚ ਕਾਫੀ ਜੋ ਵਿਕਾਸ ਦੇ ਕੰਮ ਨੇ ਉਹ ਕਰਵਾਏ ਗਏ ਨੇ, ਜਿਸ ਦੇ ਚੱਲਦੇ ਲੋਕਾਂ ਦੇ ਵਿੱਚ ਸਨੀ ਦੀ ਇੱਕ ਵਧੀਆ ਸਾਖ ਹੈ ਔਰ ਇਸੇ ਦੇ ਚੱਲਦੇ ਹੁਣ ਇਹ ਸਨੀ ਨੂੰ ਐਮਪੀ ਦੀ ਟਿਕਟ ਦੇ ਨਾਲ ਨਵਾਜਿਆ ਗਿਆ। ਤਾਂ ਦੱਸ ਦਈਏ ਕਿ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਚੌਵੀ ਤੱਕ ਦੋ ਵਾਰ ਕੌਂਸਲਰ ਚੋਣਾਂ ਜਿੱਤ ਚੁੱਕਾ ਹੈ ਸਨੀ ਔਰ ਆਪਣੇ ਏਰੀਏ ਦੇ ਵਿੱਚ ਡਿਵੈਲਪਮੈਂਟ ਦੇ ਜਿਹੜੇ ਉਸ ਦੇ ਵੱਲੋਂ ਕੰਮ ਕੀਤੇ ਗਏ ਨੇ ਉਸ ਨੂੰ ਲੈ ਕੇ ਲੋਕਾਂ ਦਾ ਮਨਾਂ ਮੋਹੀ ਪਿਆਰ ਉਸ ਨੂੰ ਮਿਲਦਾ ਰਿਹਾ ਔਰ ਇਸੇ ਨੂੰ ਦੇਖਦੇ ਹੋਏ ਐਮਪੀ ਦੀ ਟਿਕਟ ਉਸ ਨੂੰ ਦਿੱਤੀ ਗਈ ਹੈ। ਤਾਂ ਮਾਰਚ ਦੋ ਹਜ਼ਾਰ ਛੱਬੀ ਦੇ ਵਿੱਚ ਇੱਥੇ ਚੋਣਾਂ ਹੋਣ ਵਾਲੀਆਂ ਨੇ ਔਰ ਉਹਨਾਂ ਦੇ ਵਿੱਚ ਲਿਬਰਲ ਪਾਰਟੀ ਦੇ ਵੱਲੋਂ ਐਮਪੀ ਦੀ ਚੋਣ ਲਈ BaldevSinghSunny ਨੂੰ ਖੜਾ ਕੀਤਾ ਗਿਆ ਹੈ। ਔਰ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦੇ ਜਿਹੜਾ ਪਰਿਵਾਰ ਹੈ ਉਹਦੇ ਵਿੱਚ ਖੁਸ਼ੀ ਦੀ ਲਹਿਰ ਹੈ। ਉਹਨਾਂ ਦੇ ਪਿਤਾ ਜਗਜੀਤ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦਾ ਬੇਟਾ ਬੇਹੱਦ ਹੋਣਹਾਰ ਹੈ। ਉਸ ਦੇ ਵੱਲੋਂ ਆਸਟ੍ਰੇਲੀਆ ਦੇ ਵਿੱਚ ਜਾ ਕੇ ਪਹਿਲਾਂ ਟੈਕਸੀ ਡਰਾਈਵਰ ਦਾ ਕੰਮ ਕੀਤਾ ਗਿਆ, ਬਾਅਦ ਵਿੱਚ ਉੱਥੇ ਇੱਕ ਕੰਪਨੀ ਦੇ ਵਿੱਚ ਮੈਨੇਜਰ ਬਣੇ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਉੱਥੇ ਕਾਰੋਬਾਰ ਸ਼ੁਰੂ ਕਰ ਦਿੱਤਾ। ਤਾਂ ਪੋਰਟ ਅਗਸਟਾ ਦੇ ਵਿੱਚ ਲੋਕਾਂ ਦੇ ਵਿੱਚ ਉਹਨਾਂ ਦੀ ਕਾਫੀ ਸਾਖ ਹੈ, ਲੋਕਾਂ ਦੇ ਵੱਲੋਂ ਉਹਨਾਂ ਨੂੰ ਕਾਫੀ ਪਿਆਰ ਕੀਤਾ ਜਾਂਦਾ ਔਰ ਇਸੇ ਦੇ ਚਲਦੇ ਦੋ ਵਾਰ ਕੌਂਸਲਰ ਦੀਆਂ ਚੋਣਾਂ ਵੀ ਉਹ ਜਿੱਤ ਚੁੱਕੇ ਨੇ। ਤਾਂ ਹੁਣ ਰੂਲਿੰਗ ਜਿਹੜੀ ਪਾਰਟੀ ਹੈ ਉਸ ਦੇ ਵੱਲੋਂ ਆਪਣਾ ਉਮੀਦਵਾਰ ਐਲਾਨਿਆ ਗਿਆ। ਦੱਸਿਆ ਜਾ ਰਿਹਾ ਕਿ ਬਾਰ੍ਹਵੀਂ ਪਾਸ ਕਰਕੇ ਪਹਿਲਾਂ ਆਪਣੇ ਪਿਤਾ ਦੇ ਨਾਲ ਇੱਥੇ ਕੰਮ ਕੀਤਾ ਉਸਨੇ ਔਰ ਆਪਣੇ ਪਿਤਾ ਜਗਜੀਤ ਸਿੰਘ ਦੇ ਨਾਲ ਟਰੈਕਟਰ ਪਾਰਟ ਜਿਹੜੀ ਟਰੈਕਟਰ ਦੇ ਪਾਰਟਸ ਬਣਾਉਣ ਦੀ ਇੱਕ ਛੋਟੀ ਜਿਹੀ ਫੈਕਟਰੀ ਉਹ ਲਗਾਉਂਦਾ ਹੈ। ਉਸ ਤੋਂ ਬਾਅਦ ਜਦੋਂ ਫੈਕਟਰੀ ਦੇ ਵਿੱਚ ਪ੍ਰੋਡਕਸ਼ਨ ਦੇ ਨਾਲ ਨਾਲ ਹਿਸਾਬ ਕਿਤਾਬ ਦਾ ਜ਼ਿੰਮਾ ਵੀ ਉਸ ਦੇ ਵੱਲੋਂ ਸੰਭਾਲਿਆ ਜਾਂਦਾ ਔਰ ਉਸ ਤੋਂ ਬਾਅਦ ਜਦੋਂ ਆਸਟ੍ਰੇਲੀਆ ਚਲਾ ਜਾਂਦਾ ਹੈ ਤਾਂ ਆਸਟ੍ਰੇਲੀਆ ਜਾ ਕੇ ਵੀ ਉਸ ਦੀ ਜਿਹੜੀ ਮਿਹਨਤ ਹੈ ਉਹ ਰੁਕਦੀ ਨਹੀਂ, ਤਾਂ ਲਗਾਤਾਰ ਉਸ ਦੇ ਵੱਲੋਂ ਉੱਥੇ ਵੀ ਕੰਮ ਕੀਤਾ ਜਾਂਦਾ, ਜਿਸ ਤੋਂ ਬਾਅਦ ਇੱਕ ਵੱਡਾ ਅੰਪਾਇਰ ਉਸ ਦੇ ਵੱਲੋਂ ਉੱਥੇ ਖੋਲ੍ਹ ਲਿਆ ਜਾਂਦਾ ਹੈ। ਤਾਂ ਦੱਸਿਆ ਜਾ ਰਿਹਾ ਕਿ ਸਨੀ ਦਸਵੀਂ ਕਲਾਸ ਤੋਂ ਬਾਅਦ ਬਾਰ੍ਹਵੀਂ ਕਲਾਸ ਤੋਂ ਬਾਅਦ ਸਟੱਡੀ ਵੀਜ਼ਾ ਦੇ ਉੱਤੇ ਆਸਟ੍ਰੇਲੀਆ ਗਿਆ ਸੀ ਔਰ ਜਿਹੜੀ ਸਨੀ ਦੀ ਪਤਨੀ ਹੈ ਉਹ ਵੀ ਸਟੱਡੀ ਵੀਜ਼ਾ ਦੇ ਉੱਤੇ ਆਸਟ੍ਰੇਲੀਆ ਗਈ ਸੀ ਔਰ ਉੱਥੇ ਸਨੀ ਵੀ ਉਹਨਾਂ ਦੇ ਨਾਲ ਪਹੁੰਚ ਜਾਂਦਾ ਔਰ ਉਸ ਤੋਂ ਬਾਅਦ ਉੱਥੇ ਜਾ ਕੇ ਉਹਨਾਂ ਵੱਲੋਂ ਆਪਣੇ ਜਿਹੜੇ ਖਰਚੇ ਚਲਾਉਣ ਲਈ ਕਈ ਛੋਟੇ-ਮੋਟੇ ਕੰਮ ਕੀਤੇ ਜਾਂਦੇ ਨੇ। ਪਰ ਹੁਣ ਪੰਜਾਬੀਆਂ ਲਈ ਇਹ ਬੇਹੱਦ ਮਾਣ ਵਾਲੀ ਗੱਲ ਹੈ ਕਿ ਸਨੀ ਨੂੰ ਉੱਥੇ ਐਮਪੀ ਦੀ ਟਿਕਟ ਦੇ ਕੇ ਨਵਾਜਿਆ ਗਿਆ। ਦੇਖਣਾ ਹੋਵੇਗਾ ਕਿ ਸਨੀ ਇਹਨਾਂ ਚੋਣਾਂ ਦੇ ਵਿੱਚ ਜਿੱਤ ਹਾਸਲ ਕਰਦਾ ਹੈ ਜਾਂ ਨਹੀਂ। ਪਰ ਦੱਸ ਦਈਏ ਕਿ ਆਸਟ੍ਰੇਲੀਆ ਦੇ ਵਿੱਚ ਸਨੀ ਦਾ ਸਫ਼ਰ ਇੰਨਾ ਸੌਖਾ ਨਹੀਂ ਸੀ। ਇਸ ਤੋਂ ਪਹਿਲਾਂ ਉੱਥੇ ਉਸ ਨੂੰ ਨਸਲਵਾਦ ਦਾ ਸਾਹਮਣਾ ਵੀ ਕਰਨਾ ਪਿਆ। ਇੱਕ ਵੀਡੀਓ ਵੀ ਵਾਇਰਲ ਹੋਈ ਸੀ ਜਿਸ ਦੇ ਵਿੱਚ ਨਸਲੀ ਟਿੱਪਣੀਆਂ ਸਨੀ ਦੇ ਉੱਤੇ ਕੀਤੀਆਂ ਗਈਆਂ ਸੀ। ਪਰ ਇਹਨਾਂ ਸਾਰੀਆਂ ਗੱਲਾਂ ਨੂੰ ਇੱਕ ਪਾਸੇ ਰੱਖਦੇ ਹੋਏ, ਇਹਨਾਂ ਸਾਰੀਆਂ ਰੁਕਾਵਟਾਂ ਨੂੰ ਪਾਰ ਕਰਦੇ ਹੋਏ ਸਨੀ ਆਸਟ੍ਰੇਲੀਆ ਦੇ ਪੋਰਟ ਅਗਸਟਾ ਦਾ ਇੱਕ ਮੰਨਿਆ ਪਰਮੰਨਿਆ ਨਾਮ ਬਣ ਚੁੱਕਾ ਹੈ। ਤਾਂ ਹੁਣ ਐਮਪੀ ਦੀ ਟਿਕਟ ਦੇ ਕੇ ਉੱਥੋਂ ਦੀ ਜਿਹੜੀ ਰੂਰਲ ਪਾਰਟੀ ਹੈ ਉਸ ਦੇ ਵੱਲੋਂ।